ਸਤਲੁਜ ਦਰਿਆ ਪੁਲ ਦੇ ਉੱਪਰ ਦਿਲ ਦਹਿਲਾ ਦੇਣ ਵਾਲਾ ਇੱਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਇੱਕ ਚਲਦੀ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਗਈ, ਤਾਂ ਜਿਸ ਦੌਰਾਨ ਇਸ ਦਾ ਡਰਾਈਵਰ, ਇਸ ਦੇ ਨਾਲ ਹੀ ਉਸ ਦਾ ਇੱਕ ਸਾਥੀ ਵੀ ਜਿਹੜਾ ਹੈ, ਦੋਵੇਂ ਬੱਸ ਦੇ ਅੰਦਰ ਮੌਜੂਦ ਸੀ। ਤਾਂ ਇਸ ਹਾਦਸੇ ਦੀਆਂ ਤਸਵੀਰਾਂ ਦੇਖ ਕੇ ਇੱਕ ਵਾਰ ਨੂੰ ਤਾਂ ਰੂਹ ਹੀ ਕੰਬ ਜਾਂਦੀ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿ ਚਲਦੀ ਸਕੂਲ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਗਈ। ਡਰਾਈਵਰ ਜਿਹੜਾ ਹੈ ਇੰਦੌਰ ਤੋਂ ਮੋਡੀਫਾਈ ਕਰਾ ਕੇ ਬੱਸ ਨੂੰ ਲਿਜਾ ਰਿਹਾ ਸੀ ਤੇ ਜਿਸ ਵੇਲੇ ਇਹ ਵੱਡਾ ਹਾਦਸਾ ਵਾਪਰਿਆ, ਉਸ ਵੇਲੇ ਡਰਾਈਵਰ ਤੇ ਉਸ ਦਾ ਸਾਥੀ ਦੋਵੇਂ ਬੱਸ ਦੇ ਅੰਦਰ ਮੌਜੂਦ ਸੀ ਤੇ ਜਿਸ ਵੇਲੇ ਅੱਗ ਲੱਗਦੀ ਹੈ ਤਾਂ ਦੋਵਾਂ ਦੇ ਵੱਲੋਂ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬੱਸ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਤਾਂ ਦੇਖਿਆ ਜਾ ਸਕਦਾ ਸੀ ਕਿ ਥੋੜੇ ਸਮੇਂ ਬਾਅਦ ਡਰਾਈਵਰ ਦੇ ਵੱਲੋਂ ਟੋਲ ਪਲਾਜ਼ਾ ਤੇ ਜਾ ਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ, ਪਰ ਜਿਸ ਸਮੇਂ ਤੱਕ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ, ਉਸ ਵੇਲੇ ਤੱਕ ਅ- ਬੱਸ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਸੀ। ਤਾਂ ਲੰਮਾ ਸਫ਼ਰ ਹੋਣ ਕਾਰਨ ਤਾਰਾਂ ਤੇ ਬੈਰਿੰਗ ਜਿਹੜਾ ਗਰਮ ਹੋ ਗਏ, ਜਿਸ ਕਾਰਨ ਅਚਾਨਕ ਹੀ ਖਿੜਕੀ ਦੇ ਵਿੱਚੋਂ ਪਟਾਕੇ ਨਿਕਲਣ ਲੱਗੇ ਤੇ ਚਿੰਗਾਰੀ ਜਿਹੜੀ ਹੈ ਜਿਸ ਵੇਲੇ ਸੀਟ ਦੇ ਉੱਪਰ ਪੈਂਦੀ ਹੈ ਤਾਂ ਉਸ ਵੇਲੇ ਪੂਰੀ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਗਈ। ਤਾਂ ਇਸ ਅੱਗ ਲੱਗਣ ਦੇ ਦੌਰਾਨ ਦੇਖਿਆ ਜਾ ਸਕਦਾ ਸੀ ਕਿ ਬੀਤੀ ਦੇਰ ਰਾਤ ਟੋਲ ਪਲਾਜ਼ਾ ਦੇ ਉੱਪਰ ਵੀ ਕਾਫੀ ਜ਼ਿਆਦਾ ਜਾਮ ਦੇਖਣ ਨੂੰ ਮਿਲ ਰਿਹਾ ਸੀ। ਟੋਲ ਪਲਾਜ਼ਾ ਤੋਂ ਲੈ ਕੇ ਲਾਡੋਵਾਲ ਥਾਣੇ ਤੱਕ ਕਾਫੀ ਜ਼ਿਆਦਾ ਟ੍ਰੈਫਿਕ ਜਾਮ ਹੋ ਗਿਆ, ਜਿਸ ਦੇ ਮਗਰੋਂ ਪੁਲਿਸ ਵੀ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਮਾਹੌਲ ਨੂੰ ਆਪਣੇ ਅ, ਕਾਬੂ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿ ਭਿਆਨਕ ਹਾਦਸਾ ਵਾਪਰਿਆ ਸਤਲੁਜ ਦਰਿਆ ਪੁਲ ਦੇ ਉੱਪਰ, ਚਲਦੀ ਬੱਸ ਨੂੰ ਅੱਗ ਲੱਗ ਗਈ। ਮੋਡੀਫਾਈ ਕਰਾ ਕੇ ਜਿਸ ਵੇਲੇ ਇਹ ਡਰਾਈਵਰ ਬੱਸ ਨੂੰ ਲੈ ਕੇ ਆ ਰਿਹਾ ਸੀ ਤਾਂ ਕਾਫੀ ਲੰਮੇ ਸਮੇਂ ਤੱਕ ਇਹ ਬੱਸ ਜਿਹੜੀ ਹੈ ਚੱਲ ਰਹੀ ਸੀ, ਜਿਸ ਕਾਰਨ ਬੱਸ ਦੇ ਵਿੱਚ ਅੱਗ ਲੱਗ ਗਈ। ਤਾਂ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਾ ਤੁਸੀਂ ਵੀ ਰੁਖ ਕਰੋ।
ਨਿਊ ਬੱਸ ਹੈ, ਜਿਹਦਾ ਚਾਸੀ ਨੰਬਰ ਤੇ ਇੰਜਨ ਨੰਬਰ ਲੱਗਿਆ ਲਿਖਿਆ ਹੋਇਆ ਆ, ਤੇ ਉਹਦਾ ਚਾਲਕ ਹੈਗਾ ਅਰਵਿੰਦ ਅਹਿਰਵਾਰ, ਜੋ ਐਮਪੀ ਤੋਂ ਨਵੀਂ ਬੱਸ ਦੀ ਬਾਡੀ ਲਵਾ ਕੇ ਸ਼੍ਰੀਨਗਰ ਜਾ ਰਿਹਾ ਸੀਗਾ। ਇਹ ਕਰੀਬ ਸਾਢੇ ਸੱਤ ਵਜੇ ਇਹਨੂੰ ਸਤਲੁਜ ਦਰਿਆ ਦੇ ਪੁਲ ਦੇ ਉੱਪਰ ਅਚਾਨਕ ਅੱਗ ਲੱਗ ਗਈ ਆ, ਜਾਣੀ ਕਿ ਬੱਸ ਖਾਲੀ ਸੀਗੀ, ਕੋਈ ਇਹਦੇ ਵਿੱਚ ਸਵਾਰੀ ਨਹੀਂ ਸੀ। ਨਵੀਂ ਬੱਸ, ਨਿਊ ਬੱਸ ਹੈ, ਜਿਹਦਾ ਚਾਸੀ ਨੰਬਰ ਤੇ ਇੰਜਨ ਨੰਬਰ ਲੱਗਿਆ ਲਿਖਿਆ ਹੋਇਆ ਆ, ਤੇ ਉਹਦਾ ਚਾਲਕ ਹੈਗਾ ਅਰਵਿੰਦ ਅਹਿਰਵਾਰ, ਜੋ ਐਮਪੀ ਤੋਂ ਨਵੀਂ ਬੱਸ ਦੀ ਬਾਡੀ ਲਵਾ ਕੇ ਸ਼੍ਰੀਨਗਰ ਜਾ ਰਿਹਾ ਸੀਗਾ। ਇਹ ਕਰੀਬ ਸਾਢੇ ਸੱਤ ਵਜੇ ਇਹਨੂੰ ਸਤਲੁਜ ਦਰਿਆ ਦੇ ਪੁਲ ਦੇ ਉੱਪਰ ਅਚਾਨਕ ਅੱਗ ਲੱਗ ਗਈ ਆ, ਜਾਣੀ ਕਿ ਬੱਸ ਖਾਲੀ ਸੀਗੀ, ਕੋਈ ਇਹਦੇ ਵਿੱਚ ਸਵਾਰੀ ਨਹੀਂ ਸੀ। ਨਵੀਂ ਬੱਸ, ਨਿਊ ਬੱਸ ਹੈ, ਜਿਹਦਾ ਚਾਸੀ ਨੰਬਰ ਤੇ ਇੰਜਨ ਨੰਬਰ ਲੱਗਿਆ ਲਿਖਿਆ ਹੋਇਆ ਆ, ਤੇ ਉਹਦਾ ਚਾਲਕ ਹੈਗਾ ਅਰਵਿੰਦ ਅਹਿਰਵਾਰ, ਜੋ ਐਮਪੀ ਤੋਂ ਨਵੀਂ ਬਸਤੀ ਵਾਡੀ ਲਵਾ ਕੇ ਸ਼੍ਰੀਨਗਰ ਜਾ ਰਿਹਾ ਸੀਗਾ। ਇਹ ਕਰੀਬ ਸਾਢੇ ਸੱਤ ਵਜੇ ਇਹਨੂੰ ਸਤਲੁਜ ਦਰਿਆ ਦੇ ਪੁਲ ਦੇ ਉੱਪਰ ਅਚਾਨਕ ਅੱਗ ਲੱਗ ਗਈ ਆ, ਜਾਣੀ ਕਿ ਬੱਸ ਖਾਲੀ ਸੀਗੀ, ਕੋਈ ਇਹਦੇ ਵਿੱਚ ਸਵਾਰੀ ਨਹੀਂ ਸੀ, ਨਵੀਂ ਬੱਸ।